ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਤੋਂ ਲੈ ਕੇ ਆ ਗਏ ਹਾਂ ਪ੍ਰਿੰਟ ਸੂਟਾਂ ਦੇ ਨਾਲ ਦੁਪੱਟੇ। ਐਤਕੀਂ ਆਉਣਗੇ ਬਹੁਤ ਸੋਹਣੇ ਕਢਾਈਆਂ ਵਾਲੇ। ਅੱਗੇ ਜਿਹੜੇ ਤੁਸੀਂ ਦੁਪੱਟੇ ਵੇਂਹਦੇ ਰਹੇ ਜੇ, ਉਹ ਆਉਂਦੇ ਸੀਗੇ ਟਾਈ ਐਂਡ ਡਾਈ ਦੇ, ਮਸਲੀਨ ਕਾਟਨ ਦੇ, ਕੋਟਾ ਡੋਰੀਆ ਦੇ, ਸਾਰੇ ਜਿਹੜੇ ਸੀਗੇ ਟਾਈ ਐਂਡ ਡਾਈ ਦੇ ਜਾਂ ਦੋ ਕਲਰ ਜਾਂ 3D ਦੁਪੱਟੇ ਆਉਂਦੇ ਸੀ। ਇਸ ਵਾਰੀ ਦੁਪੱਟੇ ਆਉਣਗੇ ਸਿੰਗਲ ਕਲਰ ਦੇ ਵਿੱਚ, ਨਾਲ ਸਾਰਾ ਦੁਪੱਟਾ ਜਿਹੜਾ ਜੇ ਫੁੱਲ ਐਮਬ੍ਰੋਇਡਰੀ, ਪ੍ਰਿੰਟ ਸ਼ਰਟ ਆਊਗੀ, ਪਲੇਨ ਆਊਗੀ ਬਾਟਮ। ਕੱਟ ਰਹੂਗੀ ਇਹਨਾਂ ਦੀ 170 170 ਵੱਡੇ ਪਰ। ਦੁਪੱਟੇ ਦੀ ਕੱਟ ਜਿਹੜੀ ਆ ਉਹ 2.5 ਮੀਟਰ ਦੇ ਕਰੀਬ ਕਰੀਬ ਜਿਹੜੀ ਆਊਗੀ। ਤੇ ਆਓ ਤੁਹਾਨੂੰ ਮੈਂ ਕਰਾਉਣਾ ਚੈੱਕ, ਪਹਿਲਾਂ ਪ੍ਰਿੰਟ ਸੂਟ ਚੈੱਕ ਕਰਦੇ ਆਂ। ਆਹ ਲਓ ਜੀ, ਬਹੁਤ ਹੀ ਪਿਆਰਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ। ਤੇ ਇਹਦੇ ਨਾਲ ਬਾਟਮ ਹੈਗੀ ਜੇ ਪਲੇਨ ਵਾਈਟ। ਆਹ ਲਓ ਜੀ, ਪਲੇਨ ਵਾਈਟ ਜਿਹੜੀ ਬਾਟਮ ਹੈ ਇਹਦੇ ਨਾਲ, ਇਹ ਤੇ ਕੋਈ ਵਰਕ ਨਹੀਂ, ਕੋਈ ਕੁਛ ਨਹੀਂ, ਪ੍ਰਿੰਟ ਸੂਟ ਜੇ। ਦੁਪੱਟੇ ਇਹਨਾਂ ਦੇ ਇੰਨੇ ਹੈਵੀ ਬਣੇ ਆ ਨਾ ਕਿ ਇਹ ਬੜਾ ਵੱਖਰਾ ਜਿਹਾ ਕਨਸੈਪਟ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਂਦਾ ਸੀ, ਕਿਉਂਕਿ ਬਾਟਮ ਵਰਕ ਵਾਲੇ ਸੂਟ ਜਿਹੜੇ ਸੀਗੇ ਉਹ ਬਹੁਤ ਜ਼ਿਆਦਾ ਜਿਹੜੇ ਸੀਗੇ ਕਸਟਮਰ ਪਾ ਚੁੱਕੇ ਸੀ। ਤੇ ਇਸ ਵਾਰੀ ਥੋੜ੍ਹਾ ਜਿਹਾ ਪੈਟਰਨ ਜਿਹੜਾ ਚੇਂਜ ਕੀਤਾ ਆ। ਤੇ ਇਸੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੇ ਤੁਹਾਨੂੰ ਬਾਟਮ ਵਰਕ ਵਾਲੇ ਸੂਟ ਵੀ ਆਪਾਂ ਇਹਦੇ ਵਿੱਚ ਦਿਖਾ ਦੇਣੇ ਆ। ਇਹਦੇ 'ਚ ਦੋਵੇਂ ਆਪਾਂ ਆਪਸ਼ਨਾਂ ਤੁਹਾਨੂੰ ਦੇ ਦੇਣੀਆਂ, ਬਾਟਮ ਵਰਕ ਵਾਲੇ ਤੇ ਪਲੇਨ ਬਾਟਮ ਵਾਲੇ। ਤੇ ਇਹਨਾਂ ਦੇ ਨਾਲ ਦੁਪੱਟੇ ਜਿਹੜੇ ਜੇ ਹੈਵੀ, ਪੂਰੀ ਐਮਬ੍ਰੋਇਡਰੀ ਸਾਰੇ ਦੁਪੱਟੇ ਦੇ ਵਿੱਚ ਹੋਈ ਜੇ, ਥ੍ਰੈਡ ਵਰਕ ਦਾ ਕੰਮ ਜੇ, ਮਸਲੀਨ ਕਾਟਨ ਦਾ ਦੁਪੱਟਾ ਜੇ। ਤੇ ਇਹ ਸੋਹਣਾ ਜਿਹਾ ਸੂਟ ਜਿਹੜਾ ਤੁਸੀਂ ਲੈ ਸਕਦੇ ਜੇ ਆਪਣੇ ਕੋਲ 750 ਰੁਪਈਆਂ ਦਾ। ਸ਼ਿਪਿੰਗ ਜਿਹੜੀ ਜੇ ਫ੍ਰੀ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ ਆ ਗਿਆ ਇਹਦੇ ਵਿੱਚ ਦੂਜਾ ਪ੍ਰਿੰਟ, ਦੁਪੱਟਾ ਆ ਗਿਆ ਇਹਦੇ ਨਾਲ ਕੋਟਾ ਡੋਰੀਆ ਦਾ ਨੈਟ ਵਾਲਾ। ਆਹ ਲਓ ਜੀ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਇਹ ਪ੍ਰਿੰਟ ਦੇ ਤੁਸੀਂ ਬਹੁਤ ਜ਼ਿਆਦਾ ਸੂਟ ਜਿਹੜੇ ਆਲਰੇਡੀ ਪਹਿਲਾਂ ਆਲ ਓਵਰ ਵੀ ਲਏ, ਮੈਚਿੰਗ ਵੀ ਲਏ, ਬਾਟਮ ਤੇ ਕਢਾਈ ਨਾਲ ਵੀ ਲਏ। ਇਸ ਵਾਰੀ ਬਾਟਮ ਆ ਗਈ ਜੇ ਪਲੇਨ ਇਹਦੇ ਨਾਲ ਪੀਸੀ ਕਾਟਨ ਦੀ, ਤੇ ਦੁਪੱਟਾ ਆ ਗਿਆ ਜੇ ਕੋਟਾ ਡੋਰੀਆ ਦਾ। ਦੁਪੱਟਾ ਤੁਹਾਨੂੰ ਮੈਂ ਦਿਖਾ ਦਾਂ ਫੇਰ ਇੱਕ ਵਾਰੀ, ਪੂਰਾ ਹੈਵੀ ਦੁਪੱਟਾ, ਨੈਟ ਜਿਹੜਾ ਘੈਂਟ ਬਣਿਆ ਜੇ। ਤੇ ਬਿਲਕੁਲ ਫਰੈਸ਼ ਸਟਾਕ ਹੈ ਜੇ, ਕਟਿੰਗ ਕੁਟਿੰਗ ਹੋਣ ਵਾਲੀ ਆ, ਸਫਾਈਆਂ ਹੋਣ ਵਾਲੀਆਂ ਜੇ ਇਹਨਾਂ ਦੀਆਂ। ਤੇ ਸਾਰਾ ਕੁਝ ਤੁਹਾਨੂੰ ਆਪਾਂ ਪੂਰਾ ਪ੍ਰੋਪਰ ਕਰਕੇ ਭੇਜਾਂਗੇ। ਤੇ ਇਹ ਸੂਟ ਦਾ ਰੇਟ ਤੇ ਰੇਂਜ ਜਿਹੜੀ ਹੈਗੀ ਜੇ ਸਿਰਫ ਤੇ ਸਿਰਫ 750 ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ ਆ ਗਿਆ ਇਹਦੇ ਵਿੱਚ ਬਲੈਕ ਕਲਰ, ਤੇ ਬਲੈਕ ਦੇ ਨਾਲ ਬਲੈਕ ਦੁਪੱਟਾ, ਨਾਲ ਪੀਸੀ ਕਾਟਨ ਦੀ ਬਾਟਮ। ਤੇ ਇਹ ਵੀ ਤੁਹਾਨੂੰ ਮੈਂ ਦਿਖਾਵਾਂ, ਬਹੁਤ ਹੀ ਸੋਹਣਾ ਪ੍ਰਿੰਟ ਜੇ। ਆ ਲਓ ਜੀ, ਕਰ ਲਓ ਚੈੱਕ। ਤੇ ਇਹ ਆ ਗਿਆ ਜੇ ਦੁਪੱਟਾ। ਦੁਪੱਟੇ ਸਾਰੇ ਜਿਹੜੇ ਜੇ ਮੈਂ ਤੁਹਾਨੂੰ ਦੱਸਣ ਡਿਆ ਬੜੇ ਪਿਆਰੇ ਤੇ ਹੈਵੀ ਵਰਕ ਜੇ ਦੁਪੱਟਿਆਂ ਦੇ ਉੱਪਰ। ਇਸ ਵਾਰੀ ਬਾਟਮ ਤੋਂ ਹਟਾ ਕੇ ਵਰਕ ਜਿਹੜਾ ਸਾਰਾ ਦੁਪੱਟਿਆਂ ਤੇ ਕਰਾਇਆ ਇਹਨਾਂ ਦੇ। ਤੇ ਇਹਦੇ ਤੁਸੀਂ ਫਰੋਕ ਸੂਟ, ਕੋਟ ਸੈੱਟ ਜੋ ਮਰਜ਼ੀ ਤਿਆਰ ਕਰ ਸਕਦੇ ਜੇ। ਇਹਦੇ ਨਾਲ ਬਾਟਮ ਜਿਹੜੀ ਜੇ ਪੀਸੀ ਕਾਟਨ ਦੀ ਆ ਤੇ ਬਲੈਕ ਕਾਟਨ ਦਾ ਸ਼ਰਟ ਜੇ, ਬੀਬਾ ਕਾਟਨ ਦੇ ਪ੍ਰਿੰਟ ਆ, ਬਹੁਤ ਸ਼ਾਨਦਾਰ।
ਆ ਲਓ ਜੀ, ਇਹ ਆ ਗਿਆ ਬਲੂ ਕਲਰ। ਇਹ ਵੀ ਤੁਸੀਂ ਵੇਖੋ, ਪ੍ਰਿੰਟ ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਇਹਦੇ ਨਾਲ ਵੀ ਬਾਟਮ ਜਿਹੜੀ ਆ ਕਾਟਨ ਦੀ ਪਲੇਨ ਤੇ ਦੁਪੱਟਾ ਜਿਹੜਾ ਜੇ ਕੋਟਾ ਡੋਰੀਆ ਦਾ। ਆਹ ਲਓ ਜੀ। ਇਹ ਵੀ ਤੁਸੀਂ ਵੇਖ ਸਕਦੇ ਜੇ, ਹੈਵੀ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਕੱਟ ਵਰਕ ਦੇ ਨਾਲ ਪੂਰਾ ਜਿਹੜਾ ਜੇ ਐਮਬ੍ਰੋਇਡਰੀ ਵਰਕ ਹੈ ਦੁਪੱਟੇ ਤੇ, ਤੇ ਬਹੁਤ ਜ਼ਿਆਦਾ ਲੁੱਕ ਜਿਹੜੀ ਘੈਂਟ ਆ ਸੂਟ ਦੀ। ਸ਼ਿਪਿੰਗ ਜਿਹੜੀ ਜੇ ਫ੍ਰੀ ਆ, ਰੇਟ ਹੈਗਾ ਜੇ 750 ਰੁਪਏ ਬਸ। ਆ ਲਓ ਜੀ, ਆਹ ਪ੍ਰਿੰਟ ਆ ਗਿਆ। ਇਹ ਪ੍ਰਿੰਟ ਬਾਟਮ ਵਰਕ ਦੇ ਵਿੱਚ ਵੀ ਬਹੁਤ ਜ਼ਿਆਦਾ ਸੇਲ ਹੋਇਆ ਸੀ। ਇਹ ਆ ਗਿਆ ਦੁਬਾਰੇ ਆਪਣੇ ਕੋਲ ਪਲੇਨ ਬਾਟਮ ਦੇ ਨਾਲ। ਇਹਦੇ ਨਾਲ ਬਾਟਮ ਆਊਗੀ ਜੇ ਕਾਂਥਾ ਕਾਟਨ ਦੀ ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਹੈਵੀ ਜਾਲ ਵਾਲਾ, ਪੂਰਾ ਵਰਕ ਜਿਹੜਾ ਦੁਪੱਟੇ ਦੇ ਉੱਪਰ ਸਾਰਾ ਮਿਲ ਜੂਗਾ ਤੁਹਾਨੂੰ, ਥ੍ਰੈਡ ਵਰਕ। ਆ ਲਓ ਜੀ, ਇਹ cut work plus thread work ਇਹਨਾਂ ਦੇ ਤੇ ਆਹ ਦੁਪੱਟੇ ਦੀ ਲੁੱਕ ਜੇ ਘੈਂਟ। ਇਹਦਾ ਰੇਟ ਕੀ ਆ? ਸਿਰਫ ਤੇ ਸਿਰਫ 750 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਆ ਲਓ ਜੀ, ਇਹ ਆ ਗਿਆ ਜੇ ਅੱਗੇ ਪ੍ਰਿੰਟ ਬਹੁਤ ਸ਼ਾਨਦਾਰ, ਬਾਟਮ ਆ ਗਈ ਜੇ ਇਹਦੇ ਨਾਲ ਮਸਟਰਡ ਕਲਰ ਦੀ ਪਲੇਨ ਬਾਟਮ ਜੇ ਤੇ ਆਹ ਹੈਗਾ ਜੇ ਦੁਪੱਟਾ ਇਹਦੇ ਨਾਲ ਸਾਰਾ ਹੀ ਪੂਰਾ ਜਾਲ ਦਾ ਹੈਵੀ ਬਣਿਆ। ਆ ਲਓ ਜੀ, ਤੇ ਇਹ ਵੀ ਤੁਹਾਨੂੰ ਸੇਮ ਰੇਟ ਸੇਮ ਰੇਂਜ ਦੇ ਵਿੱਚ ਮਿਲ ਜੂਗਾ ਜੇ 750 ਰੁਪਈਆਂ ਦਾ। ਤੇ ਆਹ ਆ ਗਿਆ ਜੇ ਇਹਦੇ ਵਿੱਚ ਆਪਣੇ ਕੋਲ ਲਾਸਟ ਸੂਟ, ਐਂਡ ਸੂਟ ਤੇ ਘੈਂਟ ਸੂਟ। ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਬਾਟਮ ਵਰਕ ਵਾਲੇ ਸੂਟ। ਤੇ ਆਹ ਜਿਹੜਾ ਸੂਟ ਹੈ, ਪਹਿਲਾਂ ਇਹਦਾ ਤੁਹਾਨੂੰ ਮੈਂ ਦੁਪੱਟਾ ਇੱਕ ਵਾਰੀ ਦਿਖਾ ਦਾਂ, ਕਿਉਂਕਿ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਹੈਵੀ ਨੇ। ਆਹ ਲਓ ਜੀ, ਰੇਟ ਸੇਮ ਆਊਗਾ ਇਹਨਾਂ ਦਾ ਵੀ ਤੇ ਬਾਟਮ ਵਰਕ ਵਾਲਿਆਂ ਦਾ ਵੀ। ਇਹਦੇ ਨਾਲ ਪਲੇਨ ਬਾਟਮ ਜੇ ਗਾਜਰੀ ਕਲਰ ਦੀ, ਗਾਜਰੀ ਕਲਰ ਦੇ ਦੁਪੱਟਾ ਤੇ ਪ੍ਰਿੰਟ ਜਿਹੜਾ ਜੇ ਵੀ ਤੁਸੀਂ ਵੇਖ ਸਕਦੇ ਜੇ, ਨਾਲ ਹੈਗਾ ਜੇ ਵਿੱਚ ਔਰੰਜ ਸ਼ੇਡ, ਗਾਜਰੀ ਸ਼ੇਡ ਤੇ ਇਹਦਾ ਰੇਟ ਹੈਗਾ ਜੇ 750 ਰੁਪਏ। ਆਜੋ, ਬਾਕੀ ਹੁਣ ਮੈਂ ਤੁਹਾਨੂੰ ਦਿਖਾਉਣਾ ਬਾਟਮ ਵਰਕ ਵਾਲੇ ਸੂਟ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ ਜੇ, ਇਹਦੇ ਵਿੱਚ ਬਾਟਮ ਆ ਗਈ ਜੇ ਫਿਰ ਤੋਂ ਵਾਈਟ ਪਲੇਨ ਤੇ ਦੁਪੱਟਾ ਆ ਗਿਆ ਜੇ ਹੈਵੀ ਪੂਰਾ ਘੈਂਟ। ਇਹ ਆ ਗਿਆ ਜੇ ਮਸਲੀਨ ਕਾਟਨ ਦਾ ਦੁਪੱਟਾ, ਪੂਰਾ ਹੈਵੀ ਦੁਪੱਟਾ ਜਿਹੜਾ ਜੇ ਸਾਰਾ ਹੀ ਵਰਕ ਹੋਇਆ ਜੇ। ਤੇ ਆ ਲਓ ਜੀ, ਆਹ ਕਰੋ ਚੈੱਕ, ਇਹ ਹੈਗਾ ਜੇ ਪ੍ਰਿੰਟ ਬਹੁਤ ਹੀ ਸ਼ਾਨਦਾਰ ਤੇ ਘੈਂਟ। ਇਸ ਤੋਂ ਬਾਅਦ ਆ ਗਿਆ ਨੈਕਸਟ ਪ੍ਰਿੰਟ ਆਪਣੇ ਕੋਲ, ਬਹੁਤ ਜ਼ਿਆਦਾ ਸੋਹਣਾ ਹੈ ਵੀ ਤੇ ਇਹਦੇ ਨਾਲ ਵੀ ਬਾਟਮ ਜਿਹੜੀ ਜੇ ਪਲੇਨ ਆ ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਹੈਵੀ ਆ ਤੇ ਬੜਾ ਡਾਰਕ ਜਿਹਾ ਕਲਰ, ਬੜਾ ਘੈਂਟ ਜਿਹਾ ਚਾਰਟ।
ਇਹ ਤੁਹਾਨੂੰ ਮਿਲਣਗੇ ਜੇ 750 ਰੁਪਈਆਂ ਦੇ ਨਾਲ, ਸ਼ਿਪਿੰਗ ਦਵਾਂਗੇ ਫ੍ਰੀ। ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ। ਚਲੋ ਕਰ ਦਿਓ। ਲਓ ਜੀ, ਹੁਣ ਆ ਗਏ ਆਪਣੇ ਕੋਲ ਪੈਚ ਵਰਕ ਬਾਟਮ ਦੇ ਉੱਤੇ ਤੇ ਨਾਲ ਆ ਜਾਣਗੀਆਂ ਕਢਾਈਆਂ ਬਾਟਮ ਦੇ ਉੱਤੇ, ਪ੍ਰਿੰਟ ਸੂਟ ਤੇ ਦੁਪੱਟੇ ਕੋਟਾ ਡੋਰੀਆ ਦੇ। ਆਜੋ ਤੁਹਾਨੂੰ ਮੈਂ ਕਰਾਵਾਂ ਚੈੱਕ ਪਹਿਲਾ ਸੂਟ। ਬਹੁਤ ਹੀ ਸ਼ਾਨਦਾਰ ਤੇ ਬਹੁਤ ਘੈਂਟ ਪ੍ਰਿੰਟ, ਤੇ ਇਹਦੇ ਨਾਲ ਬਾਟਮ ਹੈਗੀ ਜੇ ਪੈਚ ਵਰਕ ਦੀ, ਆਫ ਵਾਈਟ ਜਿਹੜੀ ਆ ਬਾਟਮ ਆ, ਪੈਚ ਵਰਕ ਬਾਟਮ ਦੇ ਉੱਤੇ ਹੋਇਆ ਜੇ, ਦੁਪੱਟੇ ਦੇ ਉੱਤੇ ਹੈਗਾ ਜੇ ਪੱਟੀ ਦੇ ਨਾਲ ਵਰਕ। ਆ ਲਓ ਜੀ, ਘੈਂਟ ਜਿਹਾ ਪ੍ਰਿੰਟ ਤੇ ਘੈਂਟ ਹੀ ਦੁਪੱਟਾ ਜਿਹੜਾ ਡਾਈ ਹੋਇਆ ਜੀ। ਆ ਲਓ ਜੀ, ਰੇਟ ਕੀ ਇਹਦਾ? ਸੇਮ ਰੇਟ ਜੇ 750 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਮੰਗਵਾ ਸਕਦੇ ਜੇ ਘਰ ਬਹਿ ਕੇ ਤੁਸੀਂ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰ ਲਓ, ਲਾਈਨਾਂ ਵਾਲਾ ਪ੍ਰਿੰਟ ਜੇ, ਬਹੁਤ ਸ਼ਾਨਦਾਰ। ਬਾਟਮ ਇਹਦੇ ਨਾਲ ਆ ਗਈ ਜੇ ਵਾਈਟ ਤੇ ਦੁਪੱਟਾ ਆ ਗਿਆ ਜੇ ਮਲਟੀ ਕਲਰ ਦਾ, tie and dye muslin cotton ਦਾ। ਦੁਪੱਟਾ ਇਹਦੇ ਨਾਲ ਪਲੇਨ ਜੇ, ਬਾਟਮ ਤੇ ਵਰਕ ਜੇ ਤੇ ਪ੍ਰਿੰਟ ਸ਼ਰਟ ਜੇ ਕਾਟਨ ਦੇ ਵਿੱਚ। ਰੇਟ ਕੀ ਇਹਨਾਂ ਦਾ? 750 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਆ ਲਓ ਜੀ, ਅੱਗੇ ਆ ਗਿਆ ਜੇ ਪੋਲਕਾ ਡੋਟਸ ਵਾਲਾ ਘੈਂਟ ਜਿਹਾ ਸੂਟ। ਬਾਟਮ ਆ ਗਈ ਇਹਦੇ ਨਾਲ ਗਾਜਰੀ ਕਲਰ ਦੀ ਤੇ ਦੁਪੱਟਾ ਜਿਹੜਾ ਜੇ ਉਹ ਵੀ ਸੇਮ ਆ ਗਿਆ ਟਾਈ ਐਂਡ ਡਾਈ ਦੇ ਵਿੱਚ ਮਸਲੀਨ ਦਾ। ਪ੍ਰਿੰਟ ਬਹੁਤ ਸ਼ਾਨਦਾਰ ਜੇ, ਚੈੱਕ ਕਰਿਓ ਜਰੀ। ਰੇਟ ਕੀ ਇਹਨਾਂ ਦਾ? 750 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਇਹ ਤੁਹਾਨੂੰ ਮਿਲਣਗੇ ਸੋਹਣੇ ਸੋਹਣੇ ਸੂਟ, ਆਨਲਾਈਨ ਤੇ ਆਫਲਾਈਨ ਦੋਵੇਂ ਅਵੇਲੇਬਲ ਜੇ ਆਪਣੇ ਕੋਲ। ਆ ਲਓ ਜੀ, ਆ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਜੇ, ਮਹਿੰਦੀਆ ਕਲਰ ਦੀ ਬਾਟਮ ਜੇ, ਪੀਸੀ ਕਾਟਨ ਦੀ। ਬਾਟਮ ਦੇ ਉੱਤੇ ਵਰਕ ਬੜਾ ਸ਼ਾਨਦਾਰ ਜੇ ਤੇ ਨਾਲ ਦੁਪੱਟਾ ਜਿਹੜਾ ਜੇ ਇਹਦੇ ਹੈਗਾ ਜੇ ਟਾਈ ਐਂਡ ਡਾਈ ਦਾ, ਮਲਟੀ ਕਲਰ ਦਾ। ਆ ਲਓ ਜੀ, ਇਹ ਵੀ ਤੁਹਾਨੂੰ ਮਿਲ ਜੂਗਾ ਜੇ 750 ਰੁਪਈਆਂ 'ਚ ਸਿਰਫ। ਆ ਆ ਗਿਆ ਆਪਣੇ ਕੋਲ ਐਂਡ ਸੂਟ ਤੇ ਐਂਡਲੈਸ ਸੂਟ। ਇਹਦੇ ਵਿੱਚ ਪਹਿਲਾਂ ਜਿਹੜਾ ਤੁਸੀਂ ਸੂਟ ਵੇਖਿਆ ਸੀਗੇ ਆਪਣੀਆਂ ਵੀਡੀਓ ਦੇ ਵਿੱਚ, ਉਹਦੇ ਵਿੱਚ ਬਾਟਮ ਜਿਹੜੀ ਸੀਗੀ ਉਹ ਲਵੈਂਡਰ ਸ਼ੇਡ ਦੀ ਸੀਗੀ ਜਿਹੜੀ ਕਢਾਈ ਹੋਈ ਇਹਦੇ ਵਿੱਚ, ਤੇ ਇਸ ਵਾਰੀ ਇਹਦੇ ਵਿੱਚ ਬਾਟਮ ਆ ਗਈ ਜੇ ਸੇਮ ਇਹਦੇ ਨਾਲ ਮਜੈਂਟਾ ਸ਼ੇਡ ਦੀ। ਚੈੱਕ ਕਰ ਸਕਦੇ ਜੇ ਤੁਸੀਂ, ਟਾਈ ਐਂਡ ਡਾਈ ਦਾ ਦੁਪੱਟਾ ਘੈਂਟ ਲੁੱਕ ਦੇ ਨਾਲ। ਤੇ ਰੇਟ ਕੀ ਇਹਦਾ? ਸਿਰਫ ਤੇ ਸਿਰਫ 750 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੀਗਾ ਸਾਡੇ ਕੋਲ ਲਾਸਟ ਸੂਟ। ਇਹ ਤੋਂ ਪਹਿਲਾਂ ਤੁਸੀਂ ਵੇਖੇ ਦੁਪੱਟੇ ਹੈਵੀ ਸੂਟਾਂ ਵਾਲੇ ਤੇ ਨਾਲ ਆ ਗਏ ਹੁਣ ਬਾਟਮ ਵਰਕ ਵਾਲੇ, ਉਹਨਾਂ ਨਾਲ ਬਾਟਮ ਜਿਹੜੀਆਂ ਪਲੇਨ ਸੀਗੀਆਂ। ਤੇ ਇਦਾਂ ਹੀ ਨਵਾਂ ਸਟਾਕ ਤੇ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਆਪਾਂ ਆਉਂਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ, Instagram page ਨੂੰ ਕਰ ਲਿਓ ਫੋਲੋ। ਫਿਰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।